ਸਾਰਿਆਂ ਨੂੰ ਜੈ ਮਸੀਹ ਦੀ।
ਜੈ ਮਸੀਹ ਜੀ।
ਕੱਲ ਕੰਮ ਸੀਗਾ ਸਰ, ਮੈਂ ਗਿਆ ਸੀਗਾ ਪਟਿਆਲੇ ਸਾਈਡ, ਤੇ ਉਸ ਤੋਂ ਬਾਅਦ ਚੰਡੀਗੜ੍ਹ ਜਾਣਾ ਸੀਗਾ ਬੱਤੀ ਸੈਕਟਰ ਦੇ ਵਿੱਚ, ਤੇ ਹਸਪੀਟਲ ਦੇ ਵਿੱਚ ਮੇਰੀ ਮਾਸੀ ਦਾ ਲੜਕਾ ਸੀਗਾ, ਉਹ ਦਾਖਲ ਸੀਗਾ ਉੱਥੇ। ਤੇ ਜਦੋਂ ਮੈਂ ਉੱਥੇ ਗਿਆ ਤੇ ਹਨਾ ਉੱਥੇ ਇੱਕ ਪ੍ਰਾਰਥਨਾ ਘਰ ਬਣਾਇਆ ਹੋਇਆ, ਤੇ ਮੈਂ ਕਿਹਾ ਚਲੋ ਮੈਂ ਜਾ ਕੇ ਉਹਨਾਂ ਪ੍ਰਾਰਥਨਾ ਘਰ ਦੇ ਵਿੱਚ ਮੈਂ ਗਿਆ, ਗੇੜਾ ਦਿੱਤਾ, ਉੱਥੇ ਕੁਝ ਨਹੀਂ ਸੀਗਾ।
ਅੱਛਾ।
ਚਲੋ ਮੈਂ ਉੱਥੇ ਖੜ ਕੇ ਪ੍ਰੇਅਰ ਕੀਤੀ, ਉਹਨਾਂ ਨੇ ਪ੍ਰੇਅਰ ਕਰਿਆ, ਮੈਂ ਕੀਤੀ ਉਹਦੀ ਪ੍ਰੇਅਰ। ਪ੍ਰੇਅਰ ਕਰਕੇ ਮੈਂ ਬਾਹਰ ਆ ਰਿਹਾ ਸੀ, ਇੱਕ ਨਾ ਲੇਡੀਜ਼ ਆਈ, ਬਹੁਤ ਰੋਂਦੀ ਪਈ ਸੀ। ਉਹ ਕਹਿੰਦੀ ਮੈਂ ਕੱਲ ਦੀ ਗੇੜੇ ਮਾਰਦੀ ਹਾਂ, ਇੱਥੇ ਕੋਈ ਹੈ ਹੀ ਨਹੀਂ।
ਅੱਛਾ।
ਮੈਂ ਕਿਹਾ ਵੀ ਇੱਥੇ ਤਾਂ ਕੋਈ ਨਹੀਂ ਹੁੰਦਾ ਹੈਗਾ, ਵੀ ਇੱਥੇ ਤੁਸੀਂ ਆ ਸਕਦੇ ਹੋ, ਪ੍ਰੇਅਰ ਕਰ ਸਕਦੇ ਹੋ। ਉਹ ਬਹੁਤ ਰੋ ਰਹੀ ਸੀ ਵਿਚਾਰੀ, ਤੇ ਕਹਿੰਦੀ ਵੀ ਬੱਚੀ ਦਾ ਆਪਰੇਸ਼ਨ ਹੋਇਆ, ਪੰਜ ਸਾਲ ਪੰਜ ਦਿਨ ਹੋ ਗਏ, ਤੇ ਉਹਦੇ ਨਾਲ ਕਾਫੀ ਜ਼ਿਆਦਾ ਇਨਫੈਕਸ਼ਨ ਹੋ ਗਈ ਸੀ ਅੰਦਰ। ਉਹਨਾਂ ਨੇ ਕਾਫੀ ਚੀਟਵਾੜ ਕੀਤੀ, ਕਹਿੰਦੀ ਕਾਫੀ ਟਾਈਮ ਹੋ ਗਿਆ ਤੇ ਪੰਜ ਦਿਨ ਹੋ ਗਏ ਵੀ ਉਹ ਹੋਸ਼ 'ਚ ਨਹੀਂ ਆ ਰਹੀ। ਉੱਥੇ ਮੈਂ ਮੈਂ ਕਿਹਾ ਵੀ ਮੈਂ ਪ੍ਰੇ ਕਰ ਦਿੰਦਾ ਤੁਹਾਡੇ ਲਈ ਹਨਾ, ਵੀ ਪ੍ਰੇਅਰ ਹੀ ਕਰ ਸਕਦਾ। ਕਹਿੰਦੇ ਮੈਂ ਤਾਂ ਲੱਭਦੀ ਪਈ ਵੀ ਹੈ ਹੀ ਨਹੀਂ ਕੋਈ ਇੱਥੇ। ਮੈਂ ਕਿਹਾ ਚਲੋ ਮੈਂ ਤੁਹਾਡੀ ਪ੍ਰੇਅਰ ਕਰਦਾ। ਕਹਿੰਦੀ ਮੇਰੀ ਪ੍ਰੇਅਰ ਕਰ ਦਿਓ ਵੀ ਬੱਚੀ ਠੀਕ ਹੋ ਜਾਵੇ। ਮੈਂ ਪ੍ਰੇਅਰ ਕੀਤੀ ਤੇ ਕਹਿੰਦੀ ਮੈਂ ਚਾਹੁੰਦੀ ਆ ਵੀ ਉਹ ਠੀਕ ਬੋਲੇ ਤਾਂ ਸਹੀ, ਕੁਛ ਕਹੇ ਤਾਂ ਸਹੀ। ਮੈਂ ਕਿਹਾ ਆਪਣਾ ਹੱਥ ਦੋ ਭੈਣ। ਮੈਂ ਉਹਦਾ ਹੱਥ ਫੜਿਆ, ਮੈਂ ਕਿਹਾ ਆ ਜਾ ਕੇ ਨਾ ਹੱਥ ਉਹਦੇ ਸਿਰ ਤੇ ਰੱਖ ਦੇ। ਉਹ ਗਈ, ਉਹਨੇ ਜਾ ਕੇ ਹੱਥ ਸਿਰ ਤੇ ਰੱਖਤਾ, ਕੁੜੀ ਉਹ ਬੋਲਣ ਲੱਗ ਗਈ,
ਹਾਲੇਲੂਇਆ। ਹਾਲੇਲੂਇਆ।
ਕੁੜੀ ਬੋਲਣ ਲੱਗ ਗਈ। ਤੇ ਜਿਹੜੇ ਮੈਂ ਜਿਹਦੇ ਲਈ ਗਿਆ ਸੀਗਾ ਉਹਦਾ ਆਪਰੇਸ਼ਨ ਚੱਲਣ ਲੱਗ ਗਿਆ। ਆਪਰੇਸ਼ਨ ਚੱਲਿਆ, ਤਿੰਨ ਘੰਟੇ ਹੋ ਗਏ, ਆਪਰੇਸ਼ਨ ਚੱਲੀ ਗਿਆ।
ਅੱਛਾ।
ਉਸ ਤੋਂ ਬਾਅਦ ਡਾਕਟਰਾਂ ਨੂੰ ਅਸੀਂ ਜਾ ਕੇ ਮਿਲੇ, ਉਹ ਦੂਜਾ ਭਰਾ ਸੀਗਾ ਨਾਲ, ਉਹ ਮਿਲਿਆ ਜਾ ਕੇ। ਉਹ ਜਦੋਂ ਡਾਕਟਰ ਕਹਿੰਦੇ ਵੀ ਆਪਰੇਸ਼ਨ ਤਾਂ ਹੋ ਗਿਆ, ਵੀ ਬੰਦਾ ਹਜੇ ਹੋਸ਼ 'ਚ ਨਹੀਂ ਆਇਆ ਮੁੰਡਾ ਤੁਹਾਡਾ। ਤਿੰਨ ਘੰਟੇ ਹੋਰ ਲੰਘ ਗਏ ਜੀ, ਛੇ ਘੰਟੇ ਹੋ ਗਏ ਉੱਥੇ ਹੀ ਉਹਨਾਂ ਨੂੰ। ਤੇ ਉਸ ਤੋਂ ਬਾਅਦ ਉਹ ਨਾ ਲੇਡੀ ਉਹ ਮੈਨੂੰ ਲੱਭਦੀ ਫਿਰੀ ਗਈ ਆ ਵੀ ਉਹ ਕਿੱਥੇ ਆ। ਉਹਨੇ ਆ ਕੇ ਮੈਨੂੰ ਦੱਸਿਆ ਜਦੋਂ, ਮੈਨੂੰ ਵੀ ਖੁਸ਼ੀ ਹੋਈ, ਮੈਂ ਕਿਹਾ ਧੰਨਵਾਦ ਪ੍ਰਭੂ ਤੇਰਾ ਨਾ ਵੀ ਇੱਕਦਮ ਹੋਇਆ।
ਹਾਂ। ਹਾਲੇਲੂਇਆ।
ਉਹ ਕਹਿੰਦੀ ਹੁਣ ਮੈਨੂੰ ਇਹ ਦੱਸ ਵੀ ਇਹ ਕਿੱਧਰ ਘਰੇ ਜਾਵਾਂਗੇ ਅਸੀਂ। ਮੈਂ ਕਿਹਾ ਤੂੰ ਮੇਰਾ ਨੰਬਰ ਲੈ ਲੈ, ਵੀ ਜਦੋਂ ਤੈਨੂੰ ਲੋੜ ਹੋਊ ਪ੍ਰਾਰਥਨਾ ਦੀ ਮੇਰੇ ਕੋਲੋਂ ਪ੍ਰਾਰਥਨਾ ਕਰਾ ਲਈ।
ਹਾਂ। ਹਾਂ।
ਉਹ ਸਾਰੇ ਜਿਹੜੇ ਰਿਸ਼ਤੇਦਾਰ ਸੀ ਉਹ ਸੁਣਦੇ ਪਏ ਸੀ ਵੀ ਇਹ ਵਾਰ-ਵਾਰ ਇਹਦੇ ਕੋਲ ਹੀ ਆ ਰਹੀ ਆ।
ਅੱਛਾ।
ਉਹ ਡਾਕਟਰ ਜਿਹੜਾ ਸੀਗਾ ਉਹ ਮੇਰੇ ਨਾਲ ਗਿਆ, ਉਹ ਜਦੋਂ ਗਿਆ ਉਹ ਕਹਿੰਦਾ ਜੀ ਹੋਸ਼ ਨਹੀਂ ਆ ਰਿਹਾ।
ਅੱਛਾ।
ਮੈਨੂੰ ਉਹ ਮੈਨੂੰ ਬਾਂਹ ਫੜ ਕੇ ਨਾ ਬਾਹਰ ਲੈ ਗਿਆ। ਮੈਨੂੰ ਕਹਿੰਦਾ ਯਾਰ ਇੱਕ ਪ੍ਰੋਬਲਮ ਆ। ਮੈਂ ਕਿਹਾ ਹਾਂ ਦੱਸ। ਕਹਿੰਦਾ ਆਪਣੇ ਦੀ ਵੀ ਪ੍ਰਾਰਥਨਾ ਕਰਦੇ ਯਾਰ, ਉਹ ਹੋਸ਼ ਨਹੀਂ ਆ ਰਿਹਾ। ਕਹਿੰਦਾ ਹੋਸ਼ ਨਹੀਂ ਆ ਰਿਹਾ। ਮੈਂ ਕਿਹਾ ਠੀਕ ਆ। ਅਸੀਂ ਤਾਂ ਬਾਹਰ ਗਏ ਆ, ਹਜੇ ਪ੍ਰੇਅਰ ਕੀਤੀ, ਅਸੀਂ ਬਾਹਰ ਹੀ ਹਜੇ ਗੱਲਾਂ ਕਰ ਰਹੇ ਆ। ਮੈਂ ਪ੍ਰੇਅਰ ਕਰਕੇ ਨਾ ਹਜੇ ਖੜੀ ਸੀਗੇ, ਜਦੇ ਅੰਦਰੋਂ ਫੋਨ ਆ ਗਿਆ, ਕਹਿੰਦੇ ਆ ਜਾਓ ਆਪਣਾ ਬੰਦਾ ਬਾਹਰ ਆਉਣ ਲੱਗਿਆ। ਡਾਕਟਰ ਉਹ ਡਾਕਟਰ ਮੈਨੂੰ ਐ ਕਰੇਗਾ ਠੀਕ ਆ ਠੀਕ ਆ ਠੀਕ ਆ।
ਹਾਲੇਲੂਇਆ।
ਫਿਰ ਉਹ ਸਪੈਸ਼ਲ ਉਹ ਅੰਦਰ ਗਿਆ, ਉਹਨੇ ਜਾ ਕੇ ਜਦੋਂ ਦੇਖਿਆ ਕਹਿੰਦਾ ਠੀਕ ਆ, ਬਿਲਕੁਲ ਠੀਕ ਆ, ਮੇਰੇ ਨਾਲ ਹੱਥ ਖੜੇ ਕਰੀ ਜਾਵੇ, ਕਹਿੰਦਾ ਠੀਕ ਆ।
ਹਾਲੇਲੂਇਆ। ਹਾਂ।
ਉਹ ਫਿਰ ਉਹ ਦੂਜੇ ਵੀ ਹੁਣ ਵੀ ਜਦੋਂ ਮੈਂ ਤੁਰਨ ਲੱਗਿਆ ਸੀਗਾ, ਅੱਜ ਸਵੇਰੇ ਤੁਰਿਆ ਉੱਥੋਂ, ਕੱਲ ਆਉਣਾ ਸੀਗਾ, ਤੇ ਉਹ ਕਹਿੰਦੇ ਪ੍ਰੇਅਰ ਕਰਕੇ ਜਾਈ ਵੀ ਜਿਹੜੀ ਹੋਰ ਵੀ ਕੋਈ ਦਿੱਕਤ ਆ ਉਹ ਵੀ ਠੀਕ ਹੋ ਜਾਊਗੀ। ਮੈਂ ਕਿਹਾ ਠੀਕ ਆ ਜੀ। ਤੇ ਬੜੀ ਖੁਸ਼ੀ ਮਿਲੀ ਉਹਨੂੰ ਦੇਖ ਕੇ ਭੈਣ ਨੂੰ। ਉਹ ਇੰਨਾ ਜ਼ਿਆਦਾ ਰੋ ਰਹੀ ਸੀਗੀ ਨਾ ਕਿ ਚੌਦਾਂ ਸਾਲ ਦੀ ਕਹਿੰਦੀ ਕੁੜੀ ਆ ਮੇਰੀ, ਵੀ ਹਜੇ ਤੱਕ ਹੋਸ਼ 'ਚ ਨਹੀਂ ਆਈ, ਤੇ ਹੁਣ ਉਹ ਖਿੰਡੀ ਫਿਰਦੀ ਸੀ, ਐ ਖੁਸ਼ ਹੋਈ ਫਿਰਦੀ ਸੀ।
ਦੇਖੋ, ਲੋਕ ਲੱਭਦੇ ਫਿਰਦੇ ਆ ਪਰਮੇਸ਼ਵਰ ਨੂੰ।
ਤੇ ਆਪਾਂ ਘਰਾਂ 'ਚ ਅੰਦਰ ਬੈਠੇ ਆ।
ਸਾਰਿਆਂ ਨੂੰ ਜੈ ਮਸੀਹ।
ਜੇ ਆਪਾਂ ਬਾਹਰ ਨਿਕਲਾਂਗੇ ਤੇ ਇਦਾਂ ਦੇ ਲੋਕਾਂ ਦੇ ਵਾਸਤੇ ਪ੍ਰਾਰਥਨਾ ਕਰਾਂਗੇ ਤੇ ਪਰਮੇਸ਼ਰ ਦੇ ਵੱਡੇ ਵੱਡੇ ਕੰਮ ਹੋ ਜਾਣਗੇ। ਤੇ ਅਸੀਂ ਘਰ ਤੋਂ ਹੀ ਬਾਹਰ ਨਹੀਂ ਨਿਕਲਦੇ, ਸਾਡੇ ਘਰ ਦੇ ਹੀ ਕੰਮ ਨਹੀਂ ਮੁੱਕਦੇ ਹੈਗੇ। ਸੋ ਜਿੱਥੇ ਵੀ ਤੁਹਾਨੂੰ ਮੌਕਾ ਮਿਲਦਾ ਆ, ਪ੍ਰਾਰਥਨਾ ਕਰਿਆ ਕਰੋ, ਪ੍ਰਭੂ ਦੇ ਵਚਨ ਨੂੰ ਸ਼ੇਅਰ ਕਰਿਆ ਕਰੋ, ਕਿਉਂਕਿ ਦੁਨੀਆ ਦੁਖੀ ਬਹੁਤ ਹੈ ਔਰ ਲੱਭਦੇ ਨੇ ਪਏ ਪਰਮੇਸ਼ਵਰ ਨੂੰ। ਸੋ ਸਾਰੀ ਇੱਜ਼ਤ, ਮਾਣ, ਆਦਰ, ਜਲਾਲ ਯਿਸੂ ਮਸੀਹ ਜੀ ਦੇ ਨਾਮ ਨੂੰ ਦਿੰਨੇ ਆ, ਕਿਉਂਕਿ ਚੰਗਾ ਕਰਨ ਵਾਲੇ ਤਾਂ ਪ੍ਰਭੂ ਯਿਸੂ ਮਸੀਹ ਹੈ। ਸੋ ਜਦੋਂ ਤੁਸੀਂ ਵਿਸ਼ਵਾਸ ਨਾਲ ਪ੍ਰਾਰਥਨਾ ਕਰੋਗੇ ਤੇ ਪਰਮੇਸ਼ਰ ਨੇ ਤੁਹਾਡੀਆਂ ਪ੍ਰਾਰਥਨਾ ਦਾ ਆਨਸਰ ਦੇਣਾ ਹੈ ਤੇ ਲੋਕਾਂ ਨੂੰ ਜ਼ਿੰਦਗੀਆਂ ਮਿਲ ਜਾਣੀਆਂ ਨੇ, ਜੀਵਨ ਮਿਲ ਜਾਣਾ ਹੈ। ਇਹੀ ਯਿਸੂ ਚਾਹੁੰਦੇ ਨੇ। ਹਾਲੇਲੂਇਆ। ਡਰਿਆ ਨਾ ਕਰੋ ਕਿ ਮੈਂ ਪ੍ਰਾਰਥਨਾ ਕਰ ਸਕਦਾ ਜਾਂ ਕਰ ਸਕਦੀ ਆ, ਸ਼ਾਇਦ ਮੇਰੇ ਤੋਂ ਨਹੀਂ ਹੋਏਗੀ। ਜਿੱਦਾਂ ਦੀ ਵੀ ਸ਼ਬਦ ਜੋ ਵੀ ਤੁਹਾਨੂੰ ਤੁਹਾਨੂੰ ਆਉਂਦੇ ਨੇ, ਤੁਸੀਂ ਪ੍ਰਾਰਥਨਾ ਕਰ ਦਿਆ ਕਰੋ। ਕੰਮ ਕਰਨਾ ਪਰਮੇਸ਼ਰ ਦਾ ਕੰਮ ਹੈ, ਕੰਮ ਪਰਮੇਸ਼ਰ ਨੇ ਕਰਨੇ ਨੇ, ਪਰ ਤੁਸੀਂ ਵਿਸ਼ਵਾਸ ਨਾਲ ਪ੍ਰਾਰਥਨਾ ਕਰ ਦੇਣੀ ਹੈ। ਡਰਨਾ ਨਹੀਂ ਆ ਵੀ ਹਾਂ ਮੈਂ ਪਾਸਟਰ ਨੂੰ ਫੋਨ ਲਾਨਾ ਵਾ, ਪਾਸਟਰ ਨੂੰ ਫੋਨ ਲਾਨੀ ਆ, ਸ਼ਾਇਦ ਮੇਰੀ ਨਹੀਂ ਸੁਣੀ ਜਾਣੀ। ਉਹ ਨਹੀਂ, ਪਰਮੇਸ਼ਰ ਸਭ ਨੂੰ ਇੱਕੋ ਜਿਹਾ ਪਿਆਰ ਕਰਦੇ ਨੇ।